ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕਾ ਦੇ ਨਾਲ ਵਪਾਰਕ ਤਣਾਅ ਨੂੰ ਹੱਲ ਕਰਨ ਦੇ ਲਈ ਡੋਮਿਨਿਕ ਲੇਬਲੈਂਕ ਨੂੰ ਕੈਨੇਡਾ ਅਮਰੀਕਾ ਵਪਾਰ ਮੰਤਰੀ ਨਿਯੁਕਤ ਕਰ ਦਿੱਤਾ ਹੈ। ਟਰੰਪ ਦੇ ਟੈਰਿਫਾਂ ਦੇ ਇੱਕ ਮੁੱਖ ਆਲੋਚਕ ਲੇਬਲੈਂਕ ਦਾ ਉਦੇਸ਼ ਇਨ੍ਹਾਂ ਦੰਡਕਾਰੀ ਉਪਾਵਾਂ ਨੂੰ ਹਟਾਉਣਾ ਅਤੇ ਆਰਥਿਕ ਭਾਈਵਾਲੀ ਨੂੰ ਹੁਣ ਉਤਸ਼ਾਹਿਤ ਕਰਨਾ ਹੈ। ਉਹ ਅਮਰੀਕੀ ਅਧਿਕਾਰੀਆਂ ਦੇ ਨਾਲ ਖੁੱਲ੍ਹੇ ਸੰਚਾਰ ਨੂੰ ਬਣਾਈ ਰੱਖਦੇ ਹੋਏ ਪੜਾਅਵਾਰ ਟੈਰਿਫ ਰਾਹਤ WTO ਨਿਯਮਾਂ ਨੂੰ ਚੁਣੌਤੀ ਦੇਣ ਅਤੇ ਕੈਨੇਡੀਅਨ ਵਪਾਰ ਨੂੰ ਵੱਖਰਾ ਬਣਾਉਣ ਦੀ ਵੀ ਯੋਜਨਾ ਬਣਾਉਣਗੇ। ਕੈਨੇਡਾ ਅਮਰੀਕਾ ਵਪਾਰ ਮੰਤਰੀ ਦੇ ਵਜੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਜ਼ੋਰਦਾਰ ਆਲੋਚਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਦੋ ਉੱਤਰੀ ਅਮਰੀਕੀ ਗੁਆਂਢੀਆਂ ਦੇ ਵਿਚਕਾਰ ਵਪਾਰ ਯੁੱਧ ਦਾ ਜਵਾਬ ਹੈ। ਕਾਰਨੀ ਨੇ ਆਪਣੀ ਨਵੀਂ ਕੈਬਨਿਟ ਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਨਿਊ ਬ੍ਰੰਜ਼ਵਿਕ ਦੇ ਕਾਨੂੰਨ ਸਾਜ਼ ਡੋਮਿਨਿਕ ਲੇਬਲੈਂਕ ਨੂੰ ਕੈਨੇਡਾ ਅਮਰੀਕਾ ਵਪਾਰ ਮੰਤਰੀ ਨਿਯੁਕਤ ਕਰ ਦਿੱਤਾ ਹੈ, ਜਿਸ ਵਿੱਚ ਨਿਊ ਬ੍ਰੰਜ਼ਵਿਕ ਦੇ ਕਾਨੂੰਨ ਜਾਸ਼ ਡੋਮਿਨਿਕ ਲੇਬਲੈਂਕ ਨੂੰ ਕੈਨੇਡਾ ਅਮਰੀਕਾ ਵਪਾਰ ਮੰਤਰੀ ਨਿਯੁਕਤ ਕਰਦੇ ਹੋਏ ਲੇਬਲੈਂਕ ਦੀ ਸਭ ਤੋਂ ਵੱਡੀ ਚੁਣੌਤੀ ਹੁਣ ਦੁਨੀਆ ਭਰ ਤੇ ਆਪਣੇ ਹਮਰੁਤਬਾ ਤੋਂ ਵੱਖਰੀ ਨਹੀਂ ਹੈ, ਬਲਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਦੇ ਨਾਲ ਨਜਿੱਠਣਾ ਹੈ। ਦੱਸ ਦਈਏ ਕਿ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਉੱਤੇ ਟੈਰਿਫ ਲਗਾਉਣ ਦੇ ਜਵਾਬ ਦੇ ਵਿੱਚ ਲੇਬਲੈਂਕ ਨੇ ਅਪ੍ਰੈਲ ਦੇ ਵਿੱਚ ਅਮਰੀਕਾ ਵਿਰੁੱਧ ਸਖਤ ਰੁਖ ਅਪਣਾਇਆ ਸੀ ਤੇ ਵਕਾਲਤ ਕੀਤੀ ਸੀ। ਉਸ ਦਾ ਹੱਲ ਕੈਨੇਡੀਅਨ ਉਦਯੋਗਾਂ ਨੂੰ ਰੱਖਿਆ ਕਰਨ ਅਤੇ ਦੇਸ਼ ਦੀ ਆਰਥਿਕ ਪ੍ਰਭੂਸੱਤਾ ਦਾ ਦਾਅਵਾ ਕਰਨ ਦੇ ਉਦੇਸ਼ ਦੇ ਨਾਲ ਕਈ ਤਰ੍ਹਾਂ ਦੇ ਅਮਰੀਕੀ ਸਮਾਨ ਉੱਤੇ ਪਰਸਪਰ ਟੈਰਿਫ ਲਾਗੂ ਕਰਨਾ ਸੀ। ਲੇਬਲੈਂਕ ਨੇ ਤਣਾਅ ਦੇ ਬਾਵਜੂਦ ਰਚਨਾਤਮਕ ਹੱਲ ਕੱਢਣ ਦੇ ਲਈ ਵਣਜ ਸਕੱਤਰ ਹਾਵਰਡ ਲੂਟਨਿਕ ਸਮੇਤ ਅਮਰੀਕੀ ਅਧਿਕਾਰੀ ਦੇ ਨਾਲ ਖੁੱਲ੍ਹੀ ਗੱਲਬਾਤ ਵੀ ਬਣਾਈ ਰੱਖੀ ਅਤੇ ਕੂਟਨੀਤਿਕ ਅਤੇ ਸਹਿਯੋਗ ਦੀ ਮਹੱਤਤਾ ਉੱਤੇ ਵੀ ਜ਼ੋਰ ਦਿੱਤਾ ਕਿ ਜਦੋਂ ਕਿ ਕੈਨੇਡਾ ਅਨੁਚਿਤ ਵਪਾਰ ਅਭਿਆਸਾਂ ਦੇ ਵਿਰੁੱਧ ਦ੍ਰਿੜਤਾ ਦੇ ਨਾਲ ਖੜ੍ਹਾ ਰਹੇਗਾ। ਇਹ ਚੱਲ ਰਹੇ ਵਿਵਾਦਾਂ ਦੇ ਆਪਸੀ ਲਾਭਦਾਇਕ ਹੱਲ ਲੱਭਣ ਦੇ ਲਈ ਵਚਨਬੱਧ ਹੈ। ਲੇਬਲੈਂਕ ਨੇ ਕਿਹਾ ਕਿ ਕੈਨੇਡੀਅਨ ਸਰਕਾਰ ਦਾ ਨੰਬਰ 1 ਉਦੇਸ਼ ਟਰੰਪ ਪ੍ਰਸ਼ਾਸਨ ਦੇ ਦੰਡਕਾਰੀ ਟੈਰਿਫਾਂ ਤੋਂ ਛੁਟਕਾਰਾ ਪਾਉਣਾ ਤੇ ਦੂਜੇ ਦੇਸ਼ਾਂ ਦੇ ਨਾਲ ਆਰਥਿਕ ਭਾਈਵਾਲੀ ਬਣਾਉਣਾ ਹੈ। ਘੋਸ਼ਣਾ ਤੋਂ ਬਾਅਦ ਲੇਬਲੈਂਕ ਨੇ ਐਕਸ ਉੱਤੇ ਪੋਸਟ ਕੀਤਾ ਅਤੇ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਮੈਨੂੰ ਕੈਨੇਡਾ ਲਈ ਕਿੰਗਜ਼ ਪ੍ਰੀਵੀ ਕੌਂਸਲ ਦੇ ਪ੍ਰਧਾਨ ਅਤੇ ਕੈਨੇਡਾ ਅਮਰੀਕਾ ਵਪਾਰ, ਅੰਤਰ ਸਰਕਾਰੀ ਮਾਮਲਿਆਂ ਅਤੇ ਇੱਕ ਕੈਨੇਡੀਅਨ ਅਰਥਵਿਵਸਥਾ ਲਈ ਜ਼ਿੰਮੇਵਾਰ ਮੰਤਰੀ ਭੂਮਿਕਾ ਸੌਂਪਣ ਦੇ ਲਈ ਆਪ ਜੀ ਦਾ ਧੰਨਵਾਦ। ਮੈਂ ਇਕੱਠੇ ਕੈਨੇਡਾ ਨੂੰ ਮਜ਼ਬੂਤ ਬਣਾਉਣ ਦੇ ਲਈ ਬਹੁਤ ਉਤਸੁਕ ਹਾਂ। ਦੱਸ ਦਈਏ, ਡੋਮਿਨਿਕ ਲੇਬਲੈਂਕ ਮੁੱਖ ਅਮਰੀਕੀ ਹਸਤੀਆਂ ਦੇ ਨਾਲ ਉਸ ਦੇ ਲੰਬੇ ਸਮੇਂ ਤੋਂ ਚਲੇ ਆ ਰਹੇ ਸੰਬੰਧਾਂ ਅਤੇ ਉਸ ਦੇ ਨਵੇਂ ਇੱਕ ਕੈਨੇਡੀਅਨ ਅਰਥ ਵਿਵਸਥਾ ਏਜੰਡੇ ਦੇ ਕਾਰਨ ਲੇਬਲੈਂਕ ਪੜਾਅਵਾਰ ਟੈਰਿਫ ਰਾਹਤ ਦੇ ਲਈ ਦਬਾਅ ਪਾਉਣਗੇ ਅਤੇ WTO ਚੁਣੌਤੀਆਂ ਨੂੰ ਨਿਸ਼ਾਨਾ ਛੋਟਾਂ ਦੇ ਨਾਲ ਜੋੜਿਆ ਜਾਵੇਗਾ, ਜਦੋਂ ਕਿ ਯੂਰਪ ਅਤੇ ਏਸ਼ੀਆ ਦੇ ਵੱਲ ਕੈਨੇਡੀਅਨ ਵਪਾਰ ਦੀ ਵਿਭਿੰਨਤਾ ਨੂੰ ਤੇਜ਼ ਕਰਿਆ ਜਾਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।